ਮਣੀ ਕਹਿੰਦਾ, ਥੇਹ ਹੋਏ ਕਸਬੇ ਮੈਨੂੰ ਗਿਣ ਸਕਦੇ ਹਨ, ਮੈਂ ਉਜਾੜੇ ਤੇ ਖਾਮੋਸ਼ੀ ਦੀ ਇੱਕ ਰਕਮ ਹੋ ਗਿਆ ਹਾਂ। ਮੈਂ ਉਜਾੜੇ ਤੇ ਖਾਮੋਸ਼ੀ ਦੀ ਇੱਕ ਰਕਮ ਹੋ ਗਿਆ ਹਾਂ, ਜਿਹੜਾ ਹਰ ਘੜੀ ਨੂੰ ਇੱਕ ਦਰਦ ਦਿੰਦਾ ਰਹੇਗਾ। ਮੈਂ ਵਕਤ ਦੇ ਜੁੱਸੇ 'ਤੇ ਐਸਾ ਜ਼ਖਮ ਹੋ ਗਿਆ ਹਾਂ। ਮੈਨੂੰ ਦੁੱਖ ਮੇਰੀ ਰੂਹ ਦੀ ਕੈਦ ਨਹੀਂ ਕੱਟ ਰਹੀ, ਮੈਂ ਕਿਸੇ ਦਿਲ ਵਿੱਚੋਂ ਪੂਰੀ ਤਰ੍ਹਾਂ ਖਤਮ ਹੋ ਗਿਆ ਹਾਂ। ਇਹ ਇੰਨਾ ਹੀ ਹੈ। ਕਹਿੰਦਾ, ਤੇਰੇ ਨੈਣ ਤੀਰ ਜੰਗਲ ਨੂੰ ਖੁੱਭਣ ਲੱਗ ਪਏ, ਪਹਾੜ ਤੁਰਨ ਲੱਗ ਪਏ, ਦਰਿਆ ਉੱਡਣ ਲੱਗ ਪਏ। ਕਹਿੰਦਾ, ਤੇਰੇ ਡੁੱਲੇ ਮੁੜਕੇ ਦੀ ਇਹ ਮਿਹਰਬਾਨੀ ਹੈ ਕਿ ਗੁਲਾਬ ਮਾਰੂਥਲਾਂ ਅੰਦਰ ਉੱਗਣ ਲੱਗ ਪਏ। ਤੂੰ ਇਸ ਤਰ੍ਹਾਂ ਨਾਲ ਫੂਕ ਮਾਰ ਦਿੱਤੀ ਦੀਵੇ ਨੂੰ, ਅਸੀਂ ਮੱਸਿਆ ਦੀਆਂ ਬੁਝਾਰਤਾਂ ਨੂੰ ਬੁੱਝਣ ਲੱਗ ਪਏ। ਪਹਾੜ ਤੁਰਨ ਲੱਗ ਪਏ, ਦਰਿਆ ਉੱਡਣ ਲੱਗ ਪਏ। ਕਹਿੰਦਾ, ਤੇਰੇ ਡੁੱਲੇ ਮੁੜਕੇ ਦੀ ਇਹ ਮਿਹਰਬਾਨੀ ਹੈ ਕਿ ਗੁਲਾਬ ਮਾਰੂਥਲਾਂ ਅੰਦਰ ਉੱਗਣ ਲੱਗ ਪਏ। ਤੂੰ ਇਸ ਤਰ੍ਹਾਂ ਨਾਲ ਫੂਕ ਮਾਰ ਦਿੱਤੀ ਦੀਵੇ ਨੂੰ, ਅਸੀਂ ਮੱਸਿਆ ਦੀਆਂ ਬੁਝਾਰਤਾਂ ਨੂੰ ਬੁੱਝਣ ਲੱਗ ਪਏ।
ਬਹੁਤ ਵਧੀਆ।
ਇਹ।